ਆਪਣੇ ਕਰ ਜਾਈਏ ਪੈਰ ਇਹਨਾਂ ਵਿੱਚੋਂ ਫਰੀਦਾ ਬੁਰੇ ਦਾ ਪਲਾ ਕਰ ਗੁੱਸਾ ਮਨਣਾ ਹੰਡਾਏ ਤੇਹੀ ਰੋਗ ਨ ਲੱਗੇ ਪੱਲੇ ਸੱਤਿ ਛਪਾਈ ਸਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜਦੋਂ ਦਾਤੂ ਜੀ ਕਹਿੰਦੇ ਤੁਸੀਂ ਚਲੇ ਜਾਓ ਨਿਕਲ ਜਾਓ ਤੁਸੀਂ ਗੁਰੂ ਘਰ ਦੇ ਨੌਕਰ ਹੋ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਸਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਆਪਣੇ ਪਿੰਡ ਵਾਸਤੇ ਕਾ ਗਿੱਲਾ ਨਜ਼ਦੀਕ ਅੰਮ੍ਰਿਤਸਰ ਜਾ ਬੋਜੇ ਪਿੰਡ ਦੇ ਬਾਹਰ-ਬਾਹਰ ਜਮੀ ਆਸਥਾਨ ਹੈ ਨਾ ਪਿੰਡ ਤੋਂ ਬਾਹਰ ਇੱਕ ਕੋਠੇ ਦੇ ਵਿੱਚ ਜਾ ਕੇ ਸਤਗੁਰਾਂ ਨੇ ਚਰਨ ਪਾਤੇ ਦਰਵਾਜ਼ੇ ਤੇ ਲਿਖ ਦਿੱਤਾ ਕੋਈ ਦਰਵਾਜ਼ਾ ਨਾ ਖੋਲੇ ਕੋਈ ਅੰਦਰ ਨਾ ਆਵੇ ਕੋਈ ਕੁੰਡਾ ਨਾ ਖੜਕਾਵੇ ਗੁਰੂ ਜੀ ਨੇ ਹੁਕਮ ਕਰ ਦਿੱਤਾ ਤੇ ਗੁਰੂ ਮਹਾਰਾਜ ਤੋਂ ਬਿਨਾਂ ਸੰਗਤਾਂ ਬੇਬਲ ਹੋ ਗਈਆਂ ਸੋਚਿਆ ਬਾਬਾ ਬੁੱਢਾ ਜੀ ਨੂੰ ਜਨਮ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਤੋਂ ਹੀ ਗੁਰੂ ਘਰ ਦੀ ਸੇਵਾ ਦੇ ਵਿੱਚ ਰਮਦਾਸ ਪਹੁੰਚੇ ਬੇਨਤੀ ਕੀਤੀ ਬਾਬਾ ਜੀ ਆਏ ਕਹਦੇ ਗੁਰੂ ਮਹਾਰਾਜ ਦੀ ਘੋੜੀ ਨੂੰ ਕਿੱਲੇ ਤੋਂ ਖੋਲ ਦੇ ਘੋੜੀ ਨੂੰ ਕਿੱਲੇ ਤੋਂ ਖੋਲਿਆ ਘੋੜੀ ਅੱਗੇ-ਅੱਗੇ ਸੰਤਾ ਪਿੱਛੇ-ਪਿੱਛੇ ਗਈਆਂ ਵਾਸਤਰ ਕੇ ਪਿੰਡ ਪਹੁੰਚੇ ਜਦੋਂ ਵੇਖਿਆ ਦਰਵਾਜ਼ੇ ਤੇ ਲਿਖਿਆ ਕੋਈ ਕੁੰਡਾ ਨਾ ਖੜਕਾਵੇ ਲੋ ਜਿਵੇਂ ਸਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਹੁਕਮ ਕੀਤਾ ਉਸ ਬੰਗੀ ਨੂੰ ਉਸ ਵਾਰ ਨੂੰ ਛੋਟੇ ਵੀ ਰੁਪਦੰਨ ਸਿੰਘ ਲਖਪੁਰ ਦੀ ਕਲਮ ਤੋਂ ਲਿਖੀ ਹੋ ਇਸ ਰੰਗ ਦੇ ਸਾਧ ਤਿੰਨ ਸਿੰਘਲ ਸਾਥੀ ਢਾਡੀ ਗਿਆਨੀ ਕਸ਼ਮੀਰ ਸਿੰਘ ਕੋਮਲ ਗੁਰਦਿਆਲ ਸਿੰਘ ਲਖਪੁਰ ਦਾ ਢਾਡੀ ਅਤੇ ਆਪ ਦੀ ਸੇਵਾ ਦੇ ਵਿੱਚ ਕਿਉਂ ਪੇਸ਼ ਕਰੇ ਇਹ ਤਾਂ ਜਗਤ ਦੇ ਜਾਣਦਾ ਏ ਤੇ ਗੁਰੂ ਸਿੱਖ ਨੂੰ ਕਿੰਨਾ ਪਿਆਰ ਕਰਦਾ ਗੁਰੂ ਸਿੱਖ ਉੱਤੇ ਸਿੱਖ ਗੁਰੂ ਉੱਤੇ ਲੱਕੇ ਵੀ ਨਹੀਂ ਟਕਰਾਰ ਕਰਦਾ ਉਹ ਪਹਿਲੀ ਵਾਰ ਤੱਕਿਆ ਅੱਜ ਲੱਖ ਪੁਰੀਆ ਉਹ ਪਹਿਲੀ ਵਾਰ ਤੱਕਿਆ ਅੱਜ ਲੱਖ ਪੁਰੀਆ ਤੇ ਗੁਰੂ ਸਿੱਖ ਨੂੰ ਖਬਰ ਧਾਰ ਕਰਦਾ ਖਬਰਦਾਰ ਕੋਈ ਆ ਕੇ ਖਬਰਦਾਰ ਕੋਈ ਆ ਕੇ ਕੁੰਡਾ ਖੜਕਾ